ਹਰ ਸਾਲ ਦੀ ਤਰ੍ਹਾਂ ਫੱਗਣ ਦੀ ਸੰਗਰਾਂਦ ਦੇ ਮੌਕੇ ਬਲਾਕ ਮਾਜਰੀ ਦੀ ਲੰਬੜਦਾਰ ਯੂਨੀਅਨ ਵੱਲੋਂ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਜੋ ਸਰਬੱਤ ਦੇ ਭਲੇ ਲਈ ਕਰਵਾਏ ਜਾਂਦੇ ਆ, ਉਹ ਬੜੀ ਧੂਮਧਾਮ ਦੇ ਨਾਲ ਕਰਵਾਏ ਗਏ। ਆਪ ਜੀ ਨੂੰ ਦੱਸ ਦਈਏ ਕਿ ਵੀ ਲੰਬੜਦਾਰਾ ਯੂਨੀਅਨ, ਜੋ ਕਿ ਬਲਾਕ ਮਾਜਰੀ ਦੀ ਲੰਬੜਦਾਰਾ ਯੂਨੀਅਨ ਹੈ, ਜਿਸ ਦੇ ਕਿ ਪ੍ਰਧਾਨ ਰਾਜਕੁਮਾਰ ਜੀ ਸਿਆਲਵਾ ਹਨ, ਉਹਨਾਂ ਦੀ ਰਹਿਨੁਮਾਈ ਦੇ ਹੇਠ ਸਾਰੇ ਲੰਬੜਦਾਰਾਂ ਵੱਲੋਂ ਜੋ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਵਾਏ ਗਏ ਤੇ ਬਹੁਤ ਹੀ ਆਨੰਦਮਈ ਕੀਰਤਨ ਜੋ ਭਾਈ ਹਰਜੀਤ ਸਿੰਘ ਹਰਮਨ ਬਲਾਕ ਮਾਜਰੀ ਵਾਲੇ ਗੜ੍ਹੀ ਭੋਰਖਾ ਗੁਰਦੁਆਰਾ ਸਾਹਿਬ ਵਾਲਿਆਂ ਵੱਲੋਂ ਬੜੇ ਆਨੰਦਮਈ ਢੰਗ ਦੇ ਨਾਲ ਕੀਤਾ ਗਿਆ। ਤੇ ਜੇਕਰ ਗੱਲ ਕਰ ਲਈਏ ਤਾਂ ਇਸ ਮੌਕੇ ਜੋ ਪੂਰੇ ਇਲਾਕੇ ਦੇ ਸਮਾਜ ਸੇਵੀ, ਰਾਜਨੀਤਿਕ ਸੰਸਥਾਵਾਂ ਦੇ ਮੁਖੀ ਪਹੁੰਚੇ ਹੋਏ ਸਨ। ਉੱਥੇ ਬੀਬਾ ਗਗਨ ਅਨਮੋਲ ਮਾਨ, ਜੋ ਕਿ ਕੈਬਨਿਟ ਮਿਨਿਸਟਰ ਨੇ, ਉਹਨਾਂ ਦੇ ਪਿਤਾ ਸਰਦਾਰ ਜੋਧਾ ਸਿੰਘ ਮਾਨ, ਸਾਬਕਾ ਕੈਬਨਿਟ ਮੰਤਰੀ ਸਰਦਾਰ ਜਗਮੋਹਨ ਸਿੰਘ ਕੰਗ, ਸਾਰਾ ਬੈਨੀਪਾਲ ਗਰੁੱਪ ਦਵਿੰਦਰ ਸਿੰਘ ਬੈਨੀਪਾਲ ਦੀ ਅਗਵਾਈ, ਦਲਵਿੰਦਰ ਸਿੰਘ ਬੈਨੀਪਾਲ ਦੀ ਅਗਵਾਈ ਦੇ ਹੇਠ ਪਹੁੰਚਿਆ ਹੋਇਆ ਸੀਗਾ ਤੇ ਹੋਰ ਵੀ ਬਹੁਤ ਸਮਾਜ ਸੇਵੀ ਸ਼ਖਸੀਅਤਾਂ ਇਸ ਮੌਕੇ ਉੱਥੇ ਗੁਰੂ ਦੇ ਨਤਮਸਤਕ ਹੋਈਆਂ ਤੇ ਗੁਰੂ ਦਾ ਲੰਗਰ ਵੀ ਜਿੱਥੇ ਅਤੁੱਟ ਵਰਤਾਇਆ ਗਿਆ, ਉੱਥੇ ਗੁਰੂ ਦੇ ਲੰਗਰ ਦੇ ਨਾਲ ਦੇ ਨਾਲ ਇੱਕ ਮੈਡੀਕਲ ਕੈਂਪ ਦਾ ਵੀ ਆਯੋਜਨ ਲੰਬੜਦਾਰਾ ਯੂਨੀਅਨ ਵੱਲੋਂ ਕੀਤਾ ਗਿਆ। ਆਓ ਜੀ, ਵਿਖਾਉਂਦੇ ਹਾਂ ਆਪ ਸਾਰੇ ਦ੍ਰਿਸ਼।
ਅੱਜ ਜਿਹੜਾ ਇਹ ਪ੍ਰੋਗਰਾਮ ਹੈ ਜੀ, ਇਹ ਸਾਡਾ ਨੰਬਰਦਾਰਾ ਐਸੋਸੀਏਸ਼ਨ ਵੱਲੋਂ ਕਰਵਾਇਆ ਗਿਆ ਹੈ ਜੀ। ਸਾਰਿਆਂ ਦੇ ਸਹਿਯੋਗ ਨਾਲ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾਇਆ ਗਿਆ ਜੀ।
ਹਰੇਕ ਸਾਲ ਕਰਵਾਇਆ ਜਾਂਦਾ ਪ੍ਰੋਗਰਾਮ ਇਹ ਜਾਂ?
ਹਾਂਜੀ, ਹਾਂਜੀ, ਹਰ ਸਾਲ ਇਹ ਪ੍ਰੋਗਰਾਮ ਕਰਵਾਇਆ ਜੀ।
ਹਾਂਜੀ, ਤਾਂ ਹੁਣ ਨਿਰਵਿਘਨ ਰਹੇ।
ਕੌਣ ਕੌਣ ਪਹੁੰਚਿਆ ਸੀ?
ਅੱਜ ਦੇ ਸਾਡੇ ਇੱਥੇ ਜਿਹੜੇ ਪਹੁੰਚੇ ਹੈ ਸਰਦਾਰ ਰਣਜੀਤ ਸਿੰਘ ਜੀ ਗਿੱਲ ਸਾਹਿਬ, ਜੋਧਾ ਸਿੰਘ ਮਾਨ ਜੀ, ਜਗਮੋਹਨ ਸਿੰਘ ਕੰਗ ਸਾਹਿਬ ਤੇ ਸਾਡੇ ਇੱਥੇ ਵਿਸ਼ੇਸ਼ ਜਿਹੜੇ ਪਹੁੰਚੇ ਮਹਿਮਾਨ ਸਾਡੇ ਖਰੜ ਤੋਂ ਸਾਡੇ ਯੂਨੀਅਨ ਦੇ ਪ੍ਰਧਾਨ ਬਲਜੀਤ ਸਿੰਘ ਜੀ ਝੁੰਗੀਆਂ ਸਾਹਿਬ ਤੇ ਹਰਪ੍ਰੀਤ ਸਿੰਘ ਥਿੰਦ ਸਾਹਿਬ ਤੇ ਮੈਡਮ ਇੱਥੇ ਸਾਡੇ ਮੈਡਮ ਜਿਹੜੇ ਜਸਵੀਰ ਕੌਰ ਜੀ ਹੈ, ਉਹ ਵੀ ਪਹੁੰਚੇ ਹੈ ਜੀ। ਬੀਡੀਓਪੀ ਸਾਹਿਬ ਪਹੁੰਚੇ ਹੈ।
ਤੇ ਇਸ ਧਾਰਮਿਕ ਪ੍ਰੋਗਰਾਮ ਦਾ ਉਦੇਸ਼ ਕੀ ਹੈ ਤੁਹਾਡਾ? ਕੀ ਸੁਨੇਹਾ ਦੇਣਾ ਚਾਹੁੰਦੇ ਹੋ ਇਸ ਜ਼ਰੀਏ?
ਅਸੀਂ ਇਹ ਧਾਰਮਿਕ ਜਿਹੜਾ ਪ੍ਰੋਗਰਾਮ ਕਰਵਾਇਆ ਹੈ ਜੀ, ਸਾਰਿਆਂ ਨੂੰ ਇਕਜੁੱਟ ਹੋ ਕੇ ਮਤਲਬ ਸੇਵਾ ਕਰਨ ਦਾ, ਇਹ ਲੋਕਾਂ ਦੀ ਸੇਵਾ ਕਰਨ ਦਾ ਸੁਨੇਹਾ ਦੇ ਰਿਹਾ ਜੀ।
ਤੇ ਹੋਰ ਕੀ ਪ੍ਰੋਗਰਾਮ ਇਸ ਤੋਂ ਬਾਅਦ ਕੀ ਹੈ?
ਇਸ ਤੋਂ ਬਾਅਦ ਸਾਡਾ ਲੰਗਰ ਉਪਰੰਤ ਲੰਗਰ ਸ਼ੁਰੂ ਹੋ ਰਿਹਾ ਹੈ ਜੀ।
ਸੁਣਨ ਚ ਆਇਆ ਕਿ ਇੱਥੇ ਇੱਕ ਮੈਡੀਕਲ ਕੈਂਪ ਵੀ ਆਯੋਜਿਤ ਕੀਤਾ ਜਾ ਰਿਹਾ ਹੈ।
ਬਿਲਕੁਲ ਜੀ, ਇਹ ਇੱਕ ਕੈਂਪ ਹੈ ਜਿਹੜਾ ਇਹ ਇੱਕ ਹਸਪੀਟਲ ਵੱਲੋਂ ਕਰਵਾਇਆ ਜਾ ਰਿਹਾ ਜੀ ਤੇ ਫ੍ਰੀ ਮੈਡੀਕਲ ਕੈਂਪ ਹੈ ਇਹ। ਕੋਈ ਵੀ ਚੈੱਕਅਪ ਕਰਵਾ ਸਕਦਾ ਹੈ ਤੇ ਫ੍ਰੀ ਉਸਦੀ ਮੈਡੀਸਨ ਹੈ ਜੀ।
ਕਿਹਨਾਂ ਵੱਲੋਂ ਲਗਾਇਆ ਗਿਆ ਉਹ? ਆਪਣੇ ਲੰਬੜਦਾਰ ਐਸੋਸੀਏਸ਼ਨ ਵੱਲੋਂ ਆਯੋਜਿਤ ਕੀਤਾ ਗਿਆ ਜਾਂ ਉਹ ਸੈਪਰੇਟ ਤੌਰ ਤੇ ਹਸਪੀਟਲ ਲਗਾਇਆ?
ਇਹ ਨੰਬਰਦਾਰਾਂ ਵੱਲੋਂ ਹੀ ਕਰਵਾਇਆ ਗਿਆ ਜੀ, ਪਰ ਇਹ ਫ੍ਰੀ ਹੈ ਜੀ ਬਿਲਕੁਲ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਸਾਡੇ ਜੀ ਲੰਬੜਦਾਰ ਐਸੋਸੀਏਸ਼ਨ ਪੰਜਾਬ ਵੱਲੋਂ ਮਾਜਰੀ ਵਿਖੇ ਪ੍ਰਧਾਨ ਰਾਜਕੁਮਾਰ ਤੇ ਸਮੁੱਚਾ ਲੰਬੜਦਾਰ ਭਾਈਚਾਰੇ ਵੱਲੋਂ ਜਿਹੜਾ ਸਰਬੱਤ ਦੇ ਭਲੇ ਲਈ ਜੀ ਮਹਾਰਾਜ ਦੀ ਸੁਖਮਨੀ ਸਾਹਿਬ ਦੇ ਜਾਪ ਤੇ ਅਰਦਾਸ ਕੀਤੀ ਗਈ, ਜਿਸ ਦੇ ਵਿੱਚ ਸਮੁੱਚੇ ਲੀਡਰ ਸਾਹਿਬਾਨ ਤੇ ਸਾਰੇ ਬਲਾਕ ਦੇ ਅਫਸਰ ਸਾਹਿਬਾਨ ਤੇ ਇਲਾਕੇ ਤੋਂ ਲੰਬੜਦਾਰ, ਪੰਚ, ਸਰਪੰਚ ਸਾਹਿਬ ਸਾਰਿਆਂ ਨੇ ਸੱਦਾ ਦਿੱਤਾ, ਸਾਰਿਆਂ ਨੇ ਹਾਜ਼ਰੀ ਲਵਾਈ। ਇਹ ਜਿਹੜਾ ਸਰਬੱਤ ਦੇ ਭਲੇ ਲਈ ਇਹ ਕਾਰਜ ਕੀਤਾ ਗਿਆ, ਜਿਸ ਦੇ ਵਿੱਚ ਹੁਣ ਗੁਰੂ ਜੀ ਦੇ ਲੰਗਰ ਅਤੁੱਟ ਵਰਤਾਏ ਜਾਣਗੇ। ਤੇ ਮੈਂ ਆਪਣੇ ਵੱਲੋਂ ਇੱਕ ਇਲਾਕੇ ਦਾ ਮੰਚ ਸੰਚਾਲਕ ਹੋਣ ਦੇ ਨਾਤੇ ਮੈਂ ਸਮੁੱਚੇ ਲੰਬੜਦਾਰ ਐਸੋਸੀਏਸ਼ਨ ਤੇ ਸਾਰੇ ਹੀ ਸਰਪੰਚ ਸਾਹਿਬ ਦਾ ਇਹ ਵਧੀਆ ਕਾਰਜ ਕਰਨ ਤੇ ਸਮੁੱਚੇ ਤਹਿਸੀਲ ਦੇ ਸਟਾਫ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਇਹ ਉਦੇਸ਼ ਹੈ, ਸਿੱਖਿਆ ਹੈ ਜੀ, ਤਾਂ ਕਿ ਸਰਬੱਤ ਦੇ ਭਲੇ ਲਈ ਜਿਹੜੇ ਹੈ ਇੱਦਾਂ ਦੇ ਪ੍ਰੋਗਰਾਮ ਹੋਣੇ ਜ਼ਰੂਰੀ ਹੈ।
ਬਹੁਤ ਹੀ ਸਤਿਕਾਰਯੋਗ ਸਾਡੇ ਰਾਜਕੁਮਾਰ ਪ੍ਰਧਾਨ ਨੰਬਰਦਾਰ ਐਸੋਸੀਏਸ਼ਨ ਪੰਜਾਬ ਸਬ ਤਹਿਸੀਲ ਮਾਜਰੀ ਤੇ ਨਾਲ ਸਾਡੇ ਸਰਪੰਚ ਸਾਹਿਬ ਖੜ੍ਹੇ ਆ, ਨਾਲ ਸਾਡੇ ਹੋਰ ਸਾਡੇ ਆਪਣੇ ਗਿਆਨੀ ਜੀ ਖੜ੍ਹੇ ਆ। ਇਹਨਾਂ ਸਭ ਦਾ ਧੰਨਵਾਦ, ਖਾਸ ਕਰਕੇ ਤੁਹਾਡਾ ਧੰਨਵਾਦ ਤੁਹਾਡਾ, ਜੇ ਤੁਸੀਂ ਸਾਰਾ ਕਵਰ ਕਰ ਰਹੇ ਹੋ। ਅਸੀਂ ਕੋਸ਼ਿਸ਼ ਪਿਛਲੇ ਸਾਲ ਕਰੀ ਸੀ ਇਹ ਵੀ ਆਏ ਸਾਲ ਜਿਹੜੇ ਹੈ ਨਾ ਇਹ ਪਾਠ ਕਰਵਾਏ ਜਾਣ ਤਾਂ ਕਿ ਮਿਲਵਰਤਨ ਹੋਵੇ ਸਾਰਿਆਂ 'ਚ, ਭਾਈਚਾਰਕ ਮਿਲਵਰਤਨ ਹੋਵੇ। ਦੇਖੋ ਸਾਡੇ 'ਚ ਹੁਣ ਸਾਰੇ ਲੋਕ ਹਾਜ਼ਰ ਹੋਏ ਆ, ਖਾਸ ਕਰ ਸਾਡੀ ਮੈਡਮ ਜਸਵੀਰ ਕੌਰ ਦਾ ਧੰਨਵਾਦ ਤੁਹਾਡੀ ਦਾ, ਜਿਨ੍ਹਾਂ ਦੀ ਕਹੇ ਤੇ ਸਾਡੇ ਜਿਹੜੀ ਹੈ ਨਾ ਉਹਨਾਂ ਨੇ ਸਾਰਾ ਪ੍ਰੋਗਰਾਮ ਆਯੋਜਿਤ ਕਰ ਦਿੱਤਾ। ਤੇ ਜੋਧਾ ਸਿੰਘ ਮਾਨ ਆਏ, ਜਗਮੋਹਨ ਸਿੰਘ ਕੰਗ ਆਏ, ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ, ਧੰਨਵਾਦ।
ਇਸ ਤੋਂ ਇਲਾਵਾ ਵੀ ਤੁਸੀਂ, ਤੁਹਾਡੀ ਜਿਹੜੀ ਇਹ ਯੂਨੀਅਨ ਹੈ, ਐਸੋਸੀਏਸ਼ਨ ਹੈ, ਇਸ ਤੋਂ ਇਲਾਵਾ ਵੀ ਕੋਈ ਸਮਾਜ ਸੇਵਾ ਦਾ ਕਾਰਜ ਕਰਦੀ ਹੈ ਜਾਂ ਅੱਜ ਲੰਗਰ?
ਦੇਖੋ, ਅਸੀਂ ਕਈ ਕੋਸ਼ਿਸ਼ ਕਰਦੇ ਹਾਂ ਜਿਹੜੀ ਹੈ ਨਾ ਕਿ ਜਿਹੜੀ ਇੱਥੇ ਸਾਰਾ ਕੰਮ ਜਿਹੜਾ ਤਹਿਸੀਲ 'ਚ ਉਹ ਜਿਹੜੀ ਹੈ ਨਾ ਨਿਰਪੱਖ ਹੋਵੇ। ਸਾਰੇ ਜਿਹੜੀ ਕੋਸ਼ਿਸ਼ ਸਾਡੀ ਇਹੀ ਹੁੰਦੀ ਹੈ ਕਿ ਕੋਈ ਗਲਤ ਰਜਿਸਟਰੀ ਨਾ ਹੋਵੇ, ਕੋਈ ਗਲਤ ਸਾਈਨ ਨਾ ਹੋਵੇ ਕੋਈ। ਸਾਡਾ ਜਿਹੜਾ ਸਾਰੇ ਨੰਬਰਦਾਰਾਂ ਨੂੰ ਵੀ ਇਹੀ ਬੇਨਤੀ ਹੁੰਦੀ ਹੈ ਵੀ ਬਾਈ ਠੀਕ ਇੱਕ ਨੰਬਰ ਇੱਕ ਕੰਮ ਕਰਨਾ ਹੈ।